ਕੀ ਗੱਲ ਕੀ ਮਾਮਲਾ ਕੀ ਹੈ ਜੀ ਗੱਲ ਇਦਾਂ ਹੈ ਕਿ ਮੈਂ ਬੱਚੇ ਮੇਰੇ ਗਲੀ ਦੇ ਖੇਡਦੇ ਸੀਗੇ ਤਾਂ ਅਸੀਂ ਘਰ ਦੇ ਅੰਦਰ ਐਂਟਰੀ ਕੀਤੀ ਕੋਈ ਬੰਦਾ ਲੈ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਮੈਂ ਗੋਲੀਆਂ ਮਾਰਨੀ ਆ ਸ਼ੈਰੀ ਨੂੰ ਆਹ ਦੇਖੋ ਲਾਈਵ ਹੂੰ ਆਵਾਜ਼ ਸੁਣੋ ਆਵਾਜ਼ ਸੁਣੋ ਗੰਦੀਆਂ ਗਾਲਾਂ ਕੱਢਦਾ ਕਹਿੰਦਾ ਗੋਲੀਆਂ ਮਾਰਨੀ ਆ ਥੱਲੇ ਆ ਆ ਦੇਖੋ ਕੌਣ ਸੀ ਬੰਦੇ ਵਾ ਜਿਹੜੇ ਆਏ ਸੀਗੇ ਇੱਕ ਤੋਂ ਵੱਡਾ ਇੰਦ ਤੇ ਚਿੱਟੇ ਤੇ ਪਿੰਨ ਪਰਦੇ ਆ ਰੋਤੇ ਮੱਲੇ ਰੰਦਾ ਵਾ ਰਾਹੁਲ ਕੋ ਨਾ ਦੱਤੇ ਤੇ ਸਾਰੇ ਜਾਣੇ ਆਹ ਦੇਖੋ ਕਹਿੰਦਾ ਗੋਲੀਆਂ ਮਾਰਨੀ ਆ ਦਿੱਦੇ ਇਹਦੇ ਹੱਥ 'ਚ ਇੱਕ ਬਟਾਕਾ ਲਿਗਾ ਇਹ ਡੈਕਟੀ ਸਦਾ ਤੁਹਾਡਾ ਵੀ ਹੈਗਾ ਵਾ ਡੈਕਟੀ ਸਦਾ ਤੁਹਾਡੇ ਘਰ ਹਮਲਾ ਕਰਨਾ ਹੈ ਡੈਕਟੀ ਇਹ ਮੈਨੂੰ ਨਹੀਂ ਪਤਾ ਜੀ ਇਹ ਕਿਹਦਾ ਕੋਈ ਲੈਂਡ ਜਨ ਹੋਣਾ ਕਿਸੇ ਦਾ ਕੋਈ ਰੱਬ ਜਾਣੇ ਮੈਨੂੰ ਕੀ ਪਤਾ ਕੀ ਆ ਆ ਇਹਨੂੰ ਸਮਝਾਣਾ ਨਾਲ ਦੇ ਮੁੰਡੇ ਬੋਤਲਾਂ ਮਾਰਨ ਲੱਪਿਆ ਮੇਰੇ ਘਰ ਵਰਕਰ ਸੀ ਮੁੰਡਾ ਛੋਟਾ ਜਿੱਦਾ ਆਪਣਾ ਦੁਕਾਨ ਤੇ ਮੇਰੇ ਕੋਲ ਕੰਮ ਕਰਦਾ ਉਹਦੇ ਥੋੜੀ ਅੱਗੇ ਆਪਾਂ ਧੋਲਿਆ ਮੈਨੂੰ ਕਹੇ ਖੜ ਗੱਲ ਸੁਣ ਗੱਲ ਸੁਣ ਆਪਾਂ ਅਜੇ ਉਹਦੇ ਹੱਥੇ ਸਮਾਨ ਸੁਣੇਗਾ ਕੋਈ ਪਟਾਕਾ ਬਟੂਕਾ ਸੀਗਾ ਬਸ ਉਹ ਸ਼ਾਇਦ ਕਿੰਨੇ ਕਿੰਨੇ ਸੀਗੇ ਉਹ ਦੋ ਜਾਨੇ ਯਾਰ ਇੱਕ ਜਾਨੇ ਇੱਧਰਲੇ ਪਾਸੇ ਖੜਾ ਸੀਗਾ ਤਿੰਨ ਜਾਨੇ ਉੱਧਰਲੇ ਦੋ ਤਿੰਨ ਜਾਨੇ ਉੱਧਰ ਸੀ ਉਦੋਂ ਹੀ ਤੋੜੇ ਬਜ਼ਾਰਾਂ ਨੂੰ ਭਜੇ ਨਹੀਂ ਇਹ ਤਾਂ ਦੇਖਿਆ ਇਹਨਾਂ ਨੇ ਕੈਮਰਾ ਆ ਗੱਲੀ ਵੱਲ ਤੋੜੇ ਤੇ ਹਥਿਆਰ ਵਗੈਰਾ ਹੋਰ ਵੀ ਸੀਗੇ ਉਹਨੇ ਦਾ ਦਾ ਫੜਿਆ ਬੋਤਲਾਂ ਜਦੋਂ ਇਹਨਾਂ ਨੇ ਮਾਰੇ ਇਹ ਕਿਨਾਂ ਕੋ ਮੈਂ ਕਿਹਾ ਦੇਸੀ ਕਟਾ ਜਾਂ ਪਿਸਤਲ ਜੀ ਕੋਈ ਚੀਜ਼ ਸੀ ਗਾਲਾਂ ਵੀ ਕਰ ਦਿੱਤਾ ਸਾਰੇ ਗੇਟ ਦੇ ਬਾਹਰ ਉਹ ਬੋਤਲਾ ਜਿਹੜੇ ਗੇਟ ਦੇ ਬਾਹਰ ਜਿਹੜੀਆਂ ਬੋਤਲਾ ਬੂਤਲਾ ਚਲਾ ਕੇ ਉਹਨਾਂ ਨੇ ਮਾਰਿਆ ਬਹੁਤ ਹੈ ਕੀ ਨਾਮ ਆ ਜੀ ਆਪਣਾ ਕੀ ਨਾਮ ਲਿਖਿਆ ਪੜ੍ਹੋ ਸਰ ਤੁਹਾਨੂੰ ਤਾਂ ਪਤਾ ਹੋਊਗਾ ਕੀ ਨਾਮ ਆ ਨਾ ਤੁਹਾਨੂੰ ਪਤਾ ਹੀ ਆ ਮੇਰਾ ਐਸੇ ਜਗਿੰਦਰਪਾਲ ਮੈਂ ਡਿਊਟੀ ਉੱਤੋਂ ਰ ਅੱਸੋ ਜੀ ਸਰ ਕੀ ਮੈਟਰ ਕੀ ਆ ਸਾਰਾ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਇਹਨਾਂ ਨੇ ਕਾਲ ਕੀਤੀ ਅਸੀਂ ਮੌਕੇ ਤੇ ਪ੍ਰੈਜੈਂਟ ਆਏ ਇਹਨਾਂ ਨੇ ਕੰਪਲੀਟ ਦੇ ਦਿੱਤੀ ਆ ਕਿਨੇ ਜੋ ਕਾਰਵਾਈ ਪਾ ਦਿੱਤੀ ਹੈ ਕਰ। ਕਿਸਦੀ ਦੀ ਕੰਪਲੇਨਟ ਕੀਤੀ? ਸੂਚਨਾ ਕਿ ਮਿਲੀ ਤੁਹਾਨੂੰ? ਬਾਈ ਝਗੜਾ ਕਹਿੰਦੇ ਹੋ ਰਿਹਾ ਜੀ ਇੱਥੇ। ਕੁਝ ਉਹਨਾਂ ਨੇ ਦਿਖਾਇਆ ਕੋਈ ਸੀਸੀਟੀਵੀ ਵਗੈਰਾ ਸਹੀ ਕੋਈ ਹੈ? ਤੁਸੀਂ ਇਨਵੈਸ ਜਾਂਚ ਕੀਤੀ? ਕਾਹਦੀਆ? ਜਾਂਚ ਕੀਤੀ ਕੀ ਹੋਇਆ ਕਿੱਦਾਂ ਹੋਇਆ ਮੈਟਰ ਜਾਂਚ ਕੀਤੀ ਤੁਸੀਂ? ਉਹ ਕਹਿੰਦੇ ਸਾਡੇ ਕੋ ਸੀਸੀ ਕੈਮਰੇ ਦੀ ਮੋਟਾ ਰਹੀਆਂ ਹੈ ਕਿ ਸਰ ਇਹ ਲੈ ਆ। ਸਰ ਇਹ ਜੀ ਡਿਊਟੀ ਅਫਸਰ ਜੀ ਕਹਿੰਦੇ ਮੈਂ ਡਿਊਟੀ ਅਫਸਰ ਹਾਂ ਤੁਹਾਡੇ ਜਾਂਚ ਕਰਨਾ ਮੇਰੇ ਫਰਜ਼ ਬੰਦਾ ਨਾ ਤੋ ਤੁਹਾਨੂੰ ਆਪਣਾ ਨਾਮ ਹੀ ਦੱਸਣਾ ਭਾਰੀ ਪਿਆਰ। ਅਸੀਂ ਸਾਹਮਣੇ ਨਾਮ ਲਿਖਿਆ ਤੁਹਾਨੂੰ ਦੋ ਵਾਰੀ ਦੱਸ ਦਿੱਤਾ ਤੁਸੀਂ ਫੇਰ ਦਵਾਰਾ ਉਹੀ ਗੱ